ਹਰਸਿਮਰਤ ਕੌਰ ਬਾਦਲ ਦਾ ਤੁਹਾਡੀ ਲਾਈਫ ਦੇ ਅੰਦਰ ਕੰਟਰੀਬਿਊਸ਼ਨ ਜਿਹੜਾ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਵੈਸੇ ਪੋਲੀਟੀਸ਼ੀਅਨ ਕਦੀ ਓਪਨਲੀ ਕ੍ਰੈਡਿਟ ਦਿੰਦੇ ਨਹੀਂ ਹੁੰਦੇ, ਪਰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਸੀ, ਮੈਂ ਇੱਕ ਗੱਲ ਕਹਿਣਾ ਚਾਹਣਾ, ਹਰਸਿਮਰਤ ਬਾਦਲ ਇੱਕ ਬਹੁਤ ਹੀ ਧਾਰਮਿਕ, ਰੱਬ ਨੂੰ ਮੰਨਣ ਵਾਲੀ, ਰੱਬ ਤੇ ਅਟੂਟ ਵਿਸ਼ਵਾਸ। ਮੈਂ ਇਹ ਜਿਹਾ ਵਿਸ਼ਵਾਸ ਕਿਤੇ ਨਹੀਂ ਕਿਸੇ 'ਚ ਦੇਖਿਆ ਜਿੰਨਾ ਉਹਨਾਂ 'ਚ ਹੈ।
ਇਹ ਤੁਹਾਡੀ ਫੈਮਿਲੀ 'ਚ ਆ ਕੇ ਬਣਿਆ ਜਾਂ ਮਜੀਠਾ ਪਰਿਵਾਰ ਪਹਿਲਾਂ ਤੋਂ ਧਾਰਮਿਕ?
ਮਜੀਠੀਆ ਪਰਿਵਾਰ 'ਚ ਹੀ ਸ਼ੁਰੂ ਤੋਂ ਹੈ ਤੇ ਹੁਣ ਵੀ ਸਾਡੇ ਘਰ ਲੋਕੀ ਗੱਲਾਂ ਕਰਨ, ਕੁਛ ਮਰਜ਼ੀ ਕਰਨ, ਮੈਨੂੰ ਕੋਈ ਕਿਸੇ ਦਾ ਜਵਾਬ ਦੇਣੀ ਹੈ। ਲਗਾਤਾਰ ਜਦੋਂ ਦਾ ਵਿਆਹ ਹੋਇਆ, ਛੇ ਦਿਨ ਲਗਾਤਾਰ ਦੋ ਅਖੰਡ ਪਾਠ ਦੇ ਪਾਠ ਲਗਾਤਾਰ ਇੰਨੇ ਸਾਲ ਹੋ ਗਏ ਹੁੰਦੇ, ਲਗਾਤਾਰ ਰੋਜ਼ ਸਾਡੇ ਘਰੇ ਭਾਈ ਹੈਗੇ, ਲਗਾਤਾਰ ਸਾਡੇ ਪਾਠ ਚੱਲਦੇ ਰਹਿੰਦਾ। ਆਹ ਸਾਰਾ ਮਾਹੌਲ ਹਰਸਿਮਰਤ ਕੌਰ ਕਰਕੇ।
ਔਰ ਬੱਚਿਆਂ ਤੇ ਕੰਟਰੋਲ ਜ਼ਿਆਦਾ ਕਿਸ ਦਾ ਹੈ?
ਉਹ ਵੀ ਸਾਰੀ ਜਿਹੜੀ ਟ੍ਰੇਨਿੰਗ ਹੈ ਨਾ, ਮੈਂ ਤੁਹਾਨੂੰ ਦੱਸਾਂ, ਆਹ ਜਿਹੜਾ ਧਾਰਮਿਕ ਜਿਹੜਾ ਅ, ਇੱਥੇ ਵਿਚਾਰ ਜੋ ਹਰਸਿਮਰਤ ਦੇ ਹੈ, ਉਹੀ ਬਹੁਤ ਵੱਡਾ ਉਸਨੇ ਮਾਹੌਲ ਘਰ 'ਚ ਬਣਾਇਆ ਜਿਹੜੇ ਬੱਚਿਆਂ ਨੇ ਅਡਾਪਟ ਕੀਤਾ ਹੈ।
ਰਾਈਟ।
ਦੇਖੋ, ਹਰ ਸਾਲ ਹਰ ਪਾਠ 'ਚ ਸੇ- ਸਾਰੀ ਸੇਵਾ, ਛੇ ਦਿਨ ਸੇਵਾ ਬੱਚੇ ਕਰਦੇ ਆ। ਜਦੋਂ ਜਦੋਂ ਦਰਬਾਰ ਸਾਹਿਬ ਸਾਡੇ ਪਾਠ ਚੱਲਦੇ, ਹਰ ਸਾਲ ਅਸੀਂ ਨਾਲ ਜਾਂਦੇ ਆ, ਜਿੰਨੇ ਤਮਾਮ ਧਾਰਮਿਕ ਸਮਾਗਮ ਨਾਲ ਉਹ ਬੱਚੇ ਨਾਲ ਹੁੰਦੇ ਆ। ਸੋ ਉਹ ਇੱਕ ਮਾਹੌਲ, ਉਹ ਮਾਹੌਲ ਹੁਣ ਉਹਨਾਂ ਬੱਚਿਆਂ 'ਚ ਵੀ ਆ ਗਿਆ। ਮੈਂ ਕਹਿੰਦਾ ਆਹ ਇੱਕ ਬਹੁਤ ਵੱਡੀ ਦੇਣ ਹੈ ਉਹਨਾਂ ਦੀ।